ਨਾ ਆਮ ਦਾ ਸੁਝਾਵੇ ਲਿਆ ਮੁਖਵਿੰਦਰ ਸਿੰਘ ਮਾਲ ਮਾਲ ਸਾਹਿਬ ਅੱਜ ਭਾਰਤੀ ਜਨਤਾ ਪਾਰਟੀ ਹਲਕਾ ਰਾਜਸਾਈਂ ਦੇ ਅੰਜਾਰਜ ਜੀ ਔਰ ਜਿਹੜੀ ਅੱਜ ਮੈਨੂੰ ਪਾਰਟੀ ਨੇ ਜ਼ਿੰਮੇਵਾਰੀ ਸਟੇਟ ਦੀ ਦਿੱਤੀ ਆ ਮੈਂ ਆਪਣੀ ਪੂਰੀ ਤਾਨੇ ਨਾਲ ਨਿਭਾਉਂਗਾ ਤੇ ਭਾਰਤੀ ਜਨਤਾ ਪਾਰਟੀ ਦੇ ਡੜ ਕੇ ਕੰਮ ਕਰੂੰਗਾ ਜਿਹੜੀ ਜ਼ਿੰਮੇਵਾਰੀ ਨਾਲ ਨੂੰ ਅੱਜ ਆ ਤੁਹਾਨੂੰ ਅੱਜ ਮੈਨੂੰ ਸਟੇਟ ਦੀ ਇਹ ਜ਼ਿੰਮੇਵਾਰੀ ਨਾਲ ਨਿਭਾਜਾਂ ਜੀ ਉਹਨਾਂ ਨੇ ਬੀਜੇਪੀ ਪਿੰਡਾਂ ਦੇ ਵਿੱਚ ਜਿਵੇਂ ਜਾਵੇ 2023 ਗਿਆ ਜਣਾ ਪਾਜੀ ਅੱਜ ਤੇ ਜਾਣ ਇਹ ਨਾ ਹੋ ਗਿਆ ਵੀ ਅਸੀਂ ਅੱਗੇ ਹਗੇ ਹਾਂ 10% ਅੱਜ ਅਗੇ 40% ਤੇ ਉਹਨੂੰ ਵਾਲੀ ਜ਼ਿੰਮੇਦਾਰ 70% ਹੋਣਾ ਸੀ ਇਹ ਤੁਸੀਂ ਵੇਖਣਾ ਅਸੀਂ ਪਿੰਡਾਂ ਦੇ ਵਿੱਚ ਕੰਮ ਕਰਦੇ ਹਾਂ ਪਾਜੀ ਹਰ ਗੱਲ ਜਿਤਾਉਣ ਕੇ ਲੋਕ ਲੋਕਾਂ ਨੂੰ ਬੰਦਾ ਵਾ ਵੀ ਜੇ ਬੀਜੇਪੀ ਆਉਂਦੀ ਆ ਸਾਡੇ ਕੰਮ ਹੋਣੇ ਨੇ ਨਹੀਂ ਆਉਂਦੀ ਦੇਖੇ ਤੁਸੀਂ ਵੇਖਣੀ ਨਹੀਂ ਜੇ ਸਰਦਾਰ ਭਗਵੰਤ ਸਿੰਘ ਦੀ ਮਾਨ ਨੇ ਜੋ ਕੀਤਾ ਉਹ ਤੁਸੀਂ ਸਾਰਿਆਂ ਨੂੰ ਪਤਾ ਪੀਜੇ ਤੇ ਵੱਡੀ ਪਾਰਟੀ ਜਾਣਦੀ ਆ ਕਿ ਉਹਨਾਂ ਨੇ ਕੀ ਕਰਨਾ ਅਸੀਂ ਤਾਂ ਉਹਨਾਂ ਦੇ ਸੇਵਾਦਾਰ ਆਂ ਜੀ ਮੈਂ ਇਲਾਕਾ ਮਾਸਿਆਂ ਨੂੰ ਇਹ ਅਪੀਲ ਕਰਨਾ ਚਾਹੁੰਨਾ ਕਿ ਤਗੜੇ ਹੋ ਕੇ ਭਾਜਪੀ ਨੂੰ ਵੋਟਾਂ ਪਾਓ ਤੇ ਤਾਂ ਹੀ ਸਾਡਾ ਜਿਹੜਾ ਕਰਜ਼ਾ ਮਾਫ਼ ਹੋਣਾ ਤੇ ਤਾਂ ਹੀ ਅਸੀਂ ਖੁਸ਼ਹਾਲ ਹੋ ਸਕਦੇ ਆਂ ਅਸੀਂ 1 ਨੰਬਰ ਤੋਂ ਮੋਦੀ ਸਾਹਿਬ ਦੀ ਮਿਹਰਬਾਨੀ ਨਾਲ ਚੌਥੇ ਨੰਬਰ ਤੇ ਆ ਗਏ ਆ ਇਹ ਤੋਂ ਵੱਡੀ ਤਰੱਕੀ ਹੋਰ ਕੀ ਹੋ ਸਕਦੀ ਭਾਜੀ ਪਾਟੀ ਦਾ ਜਿਨ੍ਹਾਂ ਨੇ ਅੱਜ ਅਮਨ ਸਾਹਿਬ ਦਾ ਗਿਆਨ ਬੰਦ ਰਹਿੰਦੇ ਨਾ ਜੁਗਤ ਪ੍ਰਧਾਨ ਪਾਪ ਸਿੰਘ ਬੋਨਦੀ ਜੀ ਉਹਨਾਂ ਨੂੰ ਮੈਂ ਵਧਾਈ ਦਿੰਦਾ ਹਾਂ ਉਹਨਾਂ ਦਾ ਉਹਨਾਂ ਨੂੰ ਪਕਾਨ ਯੋਗਤ ਕੀਤਾ ਹੈ ਅਮਰਸਾ ਜੀ ਆੜੇ ਆੜੇ ਆ ਹੋਰ ਮੈਂ 6 ਸਾਲ ਪਾਰਟੀ ਦੀ ਸੇਵਾ ਕੀਤੀ ਹੈ ਬਸਾ ਦਲੋ 77 ਦਿਲਾ ਅਮਰਸਾ ਜੀ ਹੋਰ ਅੱਜ ਪਾਰਟੀ ਦੇ ਮੇਰੇ ਤੇ ਫਿਰ ਸਵਾਦ ਜਤਾਉਂਦੇ ਹੋਏ ਇਹਨੂੰ ਪਾਰਟੀ ਦਾ ਪੰਜਾਬ ਦਾ ਚੈਕਟਰ ਮਹੱਤਵ ਬਣਾਇਆ ਹੈ ਬੀਜਪੀ ਦਾ ਮੈਂ ਪਾਰਟੀ ਦਾ ਇੱਕ ਮੈਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਪਰ ਪਾਰਟੀ ਜਿੱਦਾਂ ਵੀ ਜਿਹੜੀ ਤਰ੍ਹਾਂ ਦੇ ਵੀ ਪਾਰਟੀ ਦੇ ਸਬੰਧ ਜੁੜੇ ਲਗਾਉਗੀ ਮੈਂ ਪੂਰੀ ਤਨਦੇਹੀ ਨਾਲ ਤੇ ਹੱਟ ਟਾਈਮ ਸਮੇਂ ਦਾ ਬੋਨੇ ਦਾ ਬੁਢਾ ਯੋਰ ਕੇ ਪਾਰਟੀ ਦੇ ਨਾਲ ਪਹਿਲਾਂ ਕਿੰਨਾ ਵਧੀਆ ਹਲਕੇ ਦੇ ਵਿੱਚ ਬੜਾ ਕੰਮ ਕੀਤਾ ਹੈ ਲਗਾਤਾਰ ਕਿਸਾਨਾਂ ਵੱਲੋਂ ਜਾਂ ਪਿੰਡਾਂ ਦੀ ਗੱਲ ਕੀਤੀ ਜੇਵੇ ਭਾਜਪਾ ਨੂੰ سپورਟ ਨਹੀਂ ਜ਼ਿਆਦਾ ਕੀਤੀ ਜਾਂਦੀ ਕਿਸ ਤਰ੍ਹਾਂ ਦਾ ਕਰੋਗੇ ਕਿ 2027 ਦੇ ਇਲੈਕਸ਼ਨ ਵੀ ਨੇੜੇ ਨੇ ਤੇ ਹਰ ਵਾਰ ਭਾਜਪਾ ਨੂੰ ਪਿੰਡਾਂ ਦੇ ਵਿੱਚ ਜਿਹੜੀ ਮਾਰ ਉਹ ਪੈਂਦੀ ਆ ਕਿਵੇਂ ਜਿਹੜੀ ਮਾਰਤ ਹੈ ਦੂਰ ਕਰੋ 2022 ਚ ਜਦੋਂ ਕਾਰੀ ਹਲਕੇ ਤੋਂ ਮੇਰੀ ਸ਼੍ਰੀਮਤੀ ਵੇ ਘਰਵਾਦੀ ਫਿਰ ਬਦੀ ਬਲਿੰਦਰ ਕੌਰ ਇਲੈਕਸ਼ਨ ਲੜਨ ਗਏ ਉਸ ਸਮੇਂ ਬਹੁਤ ਬਹੁਤ ਉਹ ਜੋ ਨਾਜਿਕ ਸਟਾਈਪ ਸੀ ਜੇਕਰ ਅਸੀਂ ਬੜੇ ਜਜ਼ਬੇ ਨਾਲ ਦਿੱਤਾ ਪਾਰਟੀ ਨੇ ਟਿਕਟ ਦੇ ਕੇ ਨਵਾਜ਼ਦਾ ਸੀ ਬੜੇ ਜਜ਼ਬੇ ਨਾਲ ਹਲਕਾ ਕਾਰੀ ਤੋਂ ਇਲੈਕਸ਼ਨ ਲੜੀ ਉਸ ਤੋਂ ਬਾਅਦ ਅਸੀਂ ਵਿਚਰਨਾਂ ਦੀ ਛੱਡਿਆ ਔਰ ਤੁਸੀਂ ਜਿਹੜੀ 2024 ਚ ਇਲੈਕਸ਼ਨ ਹੋਈ ਅਸੀਂ 14000 ਵੋਟ ਅਸੀਂ ਲੈ ਕੇ ਗਏ ਆ ਭਾਤ ਜਨਤਾ ਪਾਰਟੀ ਵੱਲੋਂ ਉਸ ਹਲਕੇ ਤੋਂ ਕਾਰੀ ਤੋਂ ਔਰ ਹੋਣੇ ਉਹ ਮੌਲ ਨਹੀਂ ਹੈ ਅੱਜ ਦਿਨ ਬਦਨ ਦਿਨ ਬਦਨ ਚੇਜ਼ ਹੋ ਰਿਹਾ ਔਰ ਜਿਹੜੇ ਲੋਕ ਨੇ ਇਸ ਟਾਈਮ ਸਮਝ ਚੁੱਕੇ ਆ ਕਿ ਜੇ ਭਾਰਤੀ ਜਨਤਾ ਪਾਰਟੀ ਪੰਜਾਬ ਚਾਹੇਗੀ ਜੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੇਗੀ ਤੇ ਤਾਂ ਹੀ ਜਿਹੜੇ ਲੋਕਾਂ ਦਾ ਪਿੰਡਾਂ 'ਚ ਨਸ਼ਾ ਆ ਖਤਮ ਹੋ ਸਕਦਾ ਹੈ ਬੇਰੋਜ਼ਗਾਰੀ ਖਤਮ ਹੋ ਸਕਦੀ ਹੈ ਕੋਈ ਇੰਡਸਟਰੀ ਲੱਗ ਸਕਦੀ ਆ ਭਾਰਤੀ ਜਨਤਾ ਪਾਰਟੀ ਜਿੱਥੇ ਜਿੱਥੇ ਵੀ ਦੋਸਤਾਂ ਸਰਕਾਰ ਬਣੀ ਆ ਉੱਥੇ ਉੱਥੇ ਹੀ ਬਹੁਤ ਜ਼ਿਆਦਾ ਸੁਧਾਰ ਆਇਆ ਬਹੁਤ ਲੋਕਾਂ ਨੂੰ ਉਹਦੇ ਇੰਡਸਟਰੀ ਮਿਲੀ ਆ ਕੰਮਕਾਰ ਮਿਲਿਆ ਇਸ ਕਰਕੇ ਆਉਣ ਵਾਲੀਆਂ ਜਿਹੜੀਆਂ 2027 ਦੀਆਂ ਚੋਣਾਂ ਲੋਕਾਂ ਨੇ ਮਨ ਬਣਾ ਚੁੱਕੇ ਹੋਏ ਆ ਲੋਕਾਂ ਨੇ ਮਨ ਬਣਾਇਆ ਭਾਵੇਂ ਉਹ ਕਿਸਾਨ ਨੇ ਭਾਵੇਂ ਉਹ ਦੇਵਤਾ ਭਾਵੇਂ ਮਜ਼ਦੂਰ ਭਾਈ ਚਾਹੇ ਸਿੱਖ ਲਈ ਚੜਾ ਸਾਹਮਣੇ ਮਾਨ ਬਣਾ ਲਿਆ ਕਿ 2027 ਬਾਪ ਦੀ ਦਿੱਤਾ ਪਾਠੀ ਤੋਂ ਹੀ ਅਤਾਰੀ ਤੋਂ ਜੀ ਮੈਂ ਤੁਹਾਨੂੰ ਆਪੀਆਂ ਆਈਡੀ ਸੇ ਪਿੱਛੇ ਕਰੋ ਯਾਰ ਈਟੀਵੀ ਤੋਂ ਪ੍ਰਧਾਨ ਮੰਤਰੀ ਆਓ ਭਾਜੀ ਨਾ ਕਰੋ ਯਾਰ ਸ਼ਾਹ ਜੀ ਦਾ ਜਿਹੜੇ ਸਾਡੇ ਹੋਸਟਲ ਨੇ ਧੰਨਵਾਦ ਜੋ ਕਰ ਰਿਹਾ ਜੇਪੀ ਨਟੋਏ ਕਿਰੇ ਸਾਡੇ ਰਾਸ਼ਟਰ ਦੇ ਪ੍ਰਧਾਨ ਨੇ ਤੇ ਖਾਸ ਕਰਕੇ ਸਾਡੇ ਪੰਜਾਬ ਦੇ ਪ੍ਰਧਾਨ ਸਰ ਜਖੜ ਜੀ ਦਾ ਤੇ ਸਾਡੇ ਵਰਕਿੰਗ ਪ੍ਰਧਾਨ ਜਿਹੜੇ ਅਸ਼wini ਸ਼ਰਮਾ ਜੀ ਦਾ ਸਮੂੱਚ ਇਸ ਗਠਨ ਦਾ ਇਸ ਗਠਨ ਨੂੰ ਮੰਤਰੀ ਦਾ ਸਮੂੱਚ ਇਸ ਗਠਨ ਦਾ ਸਮੂੱਚ ਵੀਰਾਂ ਦਾ ਭਾਈਚਾਰ ਦਾ ਬਖੈਰ ਦੇ ਤਹਿ ਦਿਲ ਤੋਂ ਅਜ ਆਪਣੇ ਤੋਂ ਆਪਣੇ ਪਰਿਵਾਰ ਤੋਂ ਅਜ ਨਾਲੇ ਹਲਕੇ ਗਲੂ ਲੱਖ ਲੱਖ ਧੰਨਵਾਦ ਕਰਦਾ ਸ਼ੁਕਰਾਨਾ ਆਈਡੀ ਸਹੀ ਕਰ ਰਿਹਾ ਹਮੇਸ਼ਾ ਸਰਵਾਜ ਪਛੜੇ ਇਲਾਕੇ ਜੀ ਨੂੰ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਆ ਪਰਮਾਤਮਾ ਸਾਨੂੰ ਇਸ ਵਕਤ ਬਖਸ਼ੇ ਬਲ ਬਖਸ਼ੇ ਸਮੂੱਚੀ ਟੀਮ ਜਿਹੜੀ ਇੱਥੇ ਹਾਜ਼ਰ ਹੋਈ ਹੈ ਸਾਡੇ ਮੈਨੂੰ ਇੱਕ ਗੱਲ ਬਹੁਤ ਵਧੀਆ ਲੱਗੀ ਇਸ ਪਾਰਟੀ ਦੇ ਵਿੱਚ ਡਿਸਪਲਿਨਡ ਪਾਰਟੀ ਹੈ ਇੱਥੇ ਕੋਈ ਪਰਿਵਾਰਵਾਦ ਨਹੀਂ ਆ ਇਹ ਕਿ ਕੋਈ ਅਹੰਕਾਰਵਾਜ ਨਹੀਂ ਆ ਕੋਈ ਡਿਕਟੇਟਰਸ਼ਿਪ ਨਹੀਂ ਆ ਜੋ ਪਾਰਟੀ ਦਾ ਡਿਸਪਲਿਨ ਇਹ ਜੇ ਚੋਣ ਪਰ ਕਿਰਿਆ ਹੋਈ ਆ ਜਿਹੜੀ ਵੀ ਜਲਦੀ ਸਰਵ ਸਭਤੀ ਜਿਹੜੀ ਬਾਤ ਜਿਹੜੀ ਹੋਈ ਆ ਕਿ ਮੈਂ ਧੰਨਵਾਦੀ ਇਹਨਾਂ ਆਪਣੇ ਸੂਚੇ ਸਾਥੀਆਂ ਦਾ ਜਿਨ੍ਹਾਂ ਨੇ ਪਾਰਟੀ ਦੇ ਉਪਮ ਦੇ ਸਾਰਿਆਂ ਨੇ ਹੀ ਪਹਿਰਾ ਦਿੱਤਾ ਆ ਮੈਂ ਇਹੋ ਹੀ ਬੇਨਤੀ ਕਰਾਂਗਾ ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ ਆਪਣੇ ਜਿਹੜੇ ਤਿੰਨ ਜਿਹੜੇ ਤਿੰਨ ਹਲਕੇ ਰਾਸਾ ਸੀ ਪਈ ਨਾਲ ਆ ਤੇ ਟਾਈਂ ਸੇਵਾ ਮਿਲੀ ਹੈ ਸਾਨੂੰ ਨਵੇਂ ਜਿਹੜਾ ਬਣਿਆ ਆ ਲੋਕਾਂ ਨੂੰ ਅਪੀਲ ਕਰਾਂਗਾ ਜੇ ਨਸ਼ੇ ਬੰਦ ਕਰਾਉਣੀ ਜੇ ਗੁੰਡਾਗਰਦੀਆਂ ਬੰਦ ਕਰਾਉਣੀ ਆ ਜੇ ਜੇ ਫਰੋਤੀਆਂ ਬੰਦ ਕਰਾਉਣੀ ਆ ਜੇ ਪੰਜਾਬ ਨੂੰ ਮੁੜ ਲੀਹ ਤੇ ਲਿਜਾਉਣਾ ਭਾਵੇਂ ਕਿਸਾਨੀਆਂ ਭਾਵੇਂ ਐਸੀ ਵਰਗਿਆ ਭਾਵੇਂ ਨੌਜਵਾਨ ਵੀਰਿਆ ਜੋ ਪੰਜਾਬ ਦੀ ਲਾਅ ਐਂਡ ਲਾਅ ਐਂਡ ਆਰਡਰ ਦੀ ਬੇੜਾ ਘਰ ਕੋਇਆ ਪਏ ਸਰਕਾਰ ਨੇ ਕੀਤਾ ਭਾ ਜੇ ਪੰਜਾਬ ਨੂੰ 7.4 ਲੱਖ ਕਰੋੜ ਦੇ ਕਰਜ਼ੇ ਤੋਂ ਬਾਹਰ ਕੱਢਣਾ ਹੈ ਇਹ ਸਿਰਫ ਡਬਲ ਐਂਜੀ ਦੀ ਸਰਕਾਰ ਜਿੰਦਰ ਮੋਦੀ ਜੀ ਦੇ ਅਗਵਾਈ ਚ ਸੇ ਸੂਬੇ ਦੀ ਸਰਕਾਰ ਬਣਾਓ ਹਰ ਇੱਕ ਖੁਸ਼ਹਾਲ ਹੋ ਜੂਗੀ ਪਰ ਖੁਸ਼ਹਾਲ ਗੱਲਾਂ ਨਾਲ ਨਹੀਂ ਹੋਣੀ ਕਿ ਤੁਹਾਡੀ ਵੋਟ ਨੇ ਤੁਹਾਈ ਸਭ ਦੀ ਵੋਟ ਨੇ ਫੈਸਲਾ ਕਰਨਾ ਮੈਂ ਇਹ ਵੀ ਬੇਨਤੀ ਕਰਾਂਗਾ ਕਿ ਤੁਹਾਂ ਹਰ ਇੱਕ ਨੂੰ ਇੱਕ ਮੌਕਾ ਦੇ ਕੇ ਵੇਖ ਲਿਆ ਤਾਮਰਸ ਨੂੰ ਵੀ ਦੇ ਕੇ ਵੇਖ ਲਿਆ ਆਪ ਨੂੰ ਵੀ ਦੇ ਕੇ ਵੇਖ ਲਿਆ ਅਸੀਂ ਵੀ ਕਾਲੀਆਂ ਵਿੱਚੋਂ ਫਿਰ ਭਾਜਪਾ ਜਾਈ ਹੈ ਆਪਾਂ ਅਕਾਲੀਆਂ ਨੂੰ ਮੌਕਾ ਦੇ ਕੇ ਵੇਖਿਆ ਇੱਕ ਮੌਕਾ ਭਾਰਤੀ ਜਨਤਾ ਪਾਰਟੀ ਨੂੰ ਜੂਰ ਦੇ ਕੇ ਵੇਖਿਓ ਜੇ ਜੇ ਯੂਪੀ ਸੁਧਰ ਸਕਦਾ ਹੈ ਜੇ ਹਰਿਆਣਾ ਆਰਥਿਕ ਤੌਰ ਤੇ ਅੱਗੇ ਆ ਸਕਦਾ ਹੈ ਜੇ ਰਾਜਸਥਾਨ ਕਸਾਮੀ ਦੌਰ ਦੇ ਉੱਪਰ ਆ ਸਕਦਾ ਆਪਾਂ ਕਿਉਂ ਪਛੜੇ ਰਹੇਗੇ ਇਹ ਸਿਰਫ ਕਹਾਡੀ ਬੋਰਡ ਦੇ ਫੈਸਲਾ ਕਰਦਾ ਜੇ ਸਵਾਏ ਇਹ ਪਾਰਟੀਆਂ ਭਾਵੇਂ ਕਾਂਗਰਸ ਆ ਭਾਵੇਂ ਤਾਲੀਨੇ ਦੇ ਭਾਵੇਂ ਆਪ ਵਾਲੇ ਦੇ ਸਵਾਏ ਇੱਕ ਦੂਜੇ ਦੇ ਦੁਸ਼ਮਣ ਬਾਕੀ ਦੋ ਇਹ ਕੁਛ ਨਹੀਂ ਜੇ ਕਰਦੇ ਤੈਣੇ ਮੈਣੇ ਜਿਤਨਾ ਤਰ੍ਹਾਂ ਸੀ ਕੇ ਬਾਈ 29 36 ਭਾਈ ਇਹ ਪੰਜਾਬੀ ਦਾ ਸ਼ੌਕਲੇ ਆ ਸਵਾਏ ਇਹ ਇੱਕ ਦੂਜੇ ਦੇ ਤੈਣੇ ਮੈਣੇ ਤੂੰ ਇਹ ਆ ਕੀਤਾ ਮੈਂ ਆ ਕੀਤਾ ਫਰਾ ਇਹ ਢਿੰਗੜਾ ਏ ਪੰਜਾਬ ਦੀ ਕਿਸੇ ਨੂੰ ਚਿੰਤਾ ਨਹੀਂ ਮੈਂ ਬੇਦੀ ਕਰਦਾ ਦੋਵੇਂ ਹੱਥ ਜੋੜ ਕੇ ਕਿ ਮੈਨੂੰ ਮੁੱਖ ਸੇਵਾਦਾਰ ਸਿਹਤਕਾਰ ਜਿਲ੍ਹੇ ਦਾ ਬਣਾਇਆ ਆ ਕਿ ਮੈਂ ਹਰ ਵੋਟਰ ਕੋ ਹਰ ਸਪੋਰਟਰ ਨੂੰ ਆਸ ਰੱਖਦਾ ਤਕੜੇ ਹੋ ਕੇ ਸਾਡਾ ਭਾਰਤੀ ਜਨਤਾ ਪਾਰਟੀ ਦਾ ਸਾਥ ਦੋ ਆਉਣ ਵਾਲੇ ਸਮੇਂ ਚ ਆਪਾਂ ਭਾਰਤੀ ਜਨਤਾ ਬੈਸਟ ਪਾਰਟੀ ਗੋਨੀ ਸ਼ਹਿਰਾਂ ਦੇ ਵਿੱਚ ਭਾਜਪਾ ਬੜੀ ਵਧੀਆ ਗਰੋਥ ਕਰਦੀ ਹੈ ਪਿੰਡਾਂ ਦੇ ਵਿੱਚ ਹਰ ਵਾਰੀ ਪ੍ਰੋਬਲਮ ਆਉਂਦੀ ਹੈ ਕਿ ਕੀ ਕੀ ਕਰੋਗੇ ਤੁਸੀਂ ਇਸ ਤਰ੍ਹਾਂ ਦਾ ਕਿ ਜਿਹੜੇ ਪਿੰਡਾਂ ਦੇ ਵਿੱਚ ਬੀਜੇਪੀ ਨੂੰ ਜਿਹੜੀ ਵੋਟ ਸਾਡੀ ਹਾਈ ਕਮਾਂਡ ਬੜੀ ਸੀਰੀਅਸ ਹੈ ਮੈਂ ਦਿੱਲੀ ਤੱਕ ਵੀ ਉੱਥੇ ਜਾ ਕੇ ਆਪਣੀ ਹਾਈ ਕਮਾਂਡ ਨੂੰ ਮਿਲਿਆ ਵੀ ਆ ਉਹਨਾਂ ਨੇ ਸਾਨੂੰ ਮਿਸ਼ਵਾਜ ਦਵਾਇਆ ਕਿ ਆਉਣ ਵਾਲੇ ਸਮੇਂ 'ਚ ਕੋਈ ਇਹੋ ਜਿਹਾ ਵਧੀਆ ਸੇਵਾ ਦਾ ਪ੍ਰਬੰਧ ਕਰਕੇ ਰਾਵਾਂਗੇ ਪੰਜਾਬ ਦੇ ਭਲੇ ਦੀ ਗੱਲ ਕਰਾਂਗੇ ਚੰਗੀ ਪੋਜ਼ਿਟਿਵਲੀ ਗੱਲ ਕੀਤੀ ਜਿਸ ਦੇ ਕਰਕੇ ਉਹਨਾਂ ਨੇ ਫਿਰ ਮੈਨੂੰ ਇਹ ਸੇਵਾ ਦਾ ਔਕਾ ਦਿੱਤਾ ਆ ਕਿਉਂਕਿ ਅੱਗੇ ਵੀ ਮੈਨੂੰ ਇਹਨਾਂ ਨੇ ਪਾਰਟੀ ਨੇ ਸੇਵਾ ਦਿੱਤੀ ਹੁਣ ਵੀ ਦਿੱਤੀ ਆ ਪੰਜਾਬ ਮੈਂ ਤੇ ਇੱਕ ਬੇਨਤੀ ਕਰਦਾ ਉਹਨਾਂ ਦੇ ਆਸ ਉਹ ਤਾਂ ਚਾਹੁੰਦੇ ਆ ਪੰਜਾਬ ਦਾ ਭਲਾ ਹੋਵੇ ਪਰ ਇੱਥੇ ਆਪਣਾ ਵੀ ਕੋਈ ਫਰਕ ਪੰਦਦਾ ਲੈ। ਬੰਨੀ ਮੌਜੂਦ ਇਲਾਕਾ ਨੂੰ ਦੇਖਦੇ ਹੋਏ ਲੈਂਡ ਪੋਲੀ ਜਿਹੜੀ ਚੱਲਦੀ ਗਈ ਆ ਪੰਜਾਬ ਦੇ ਵਿੱਚ ਸਭ। ਆਹੀਂ ਇਹ ਸਾਡੀ ਪਾਰਟੀ ਅਸੀਂ ਡਟ ਕੇ ਵਿਰੋਧ ਕਰਦੇ। ਜਿੱਥੇ ਵੀ ਸਾਨੂੰ ਜ਼ਿਮੀਂਦਾਰਾਂ ਨਾਲ ਕਿਸਾਨਾਂ ਨਾਲ ਮਜ਼ਦੂਰਾਂ ਨਾਲ ਖਲੋਣਾ ਪਿਆ ਡਟ ਕੇ ਹੀ ਉਹਦੇ ਨਾਲ ਪੈਰਾ ਦੇਵਾਂਗੇ। 2022 ਦੇ ਵਿੱਚ ਆ ਚਾਲੀ ਦਲਾਂ ਅੰਗਰਜ ਹੋਣ ਦੀ ਭਾਵਨਾ ਹੈ। ਜੋ ਸਾਡੀ ਹਾਈ ਕਮਾਂਡ ਕਰੂਗੀ ਅਸੀਂ ਉਹਦੇ ਪੈਰਾ ਦੇਵਾਂਗੇ। ਇਹ ਜਿਹੜੇ ਗੱਠਜੋੜ ਹੋਣੇ ਨਹੀਂ ਹੋਣੇ ਇਹ ਨਾ ਮੇਰੇ ਵੱਸ ਨਾਲ ਤੇਰੇ ਵੱਸ ਇਹ ਉੱਪਰ ਵਾਲੇ ਦੇ ਵੱਸ। ਉੱਪਰ ਇਹ ਸਾਡੀ ਹਾਈ ਕਮਾਂਡ ਆ ਇਹ ਫਿਰ ਪਾਰਟੀਆਂ ਦੇ ਫੈਸਲੇ ਹੋਣੇ ਆ ਅਸੀਂ ਉਹ ਤਿਆਰ ਉਹ ਜ਼ਿਲ੍ਹਾ ਤੇ ਇਹਨਾਂ ਨਾਲ ਕਿਤੇ ਤੁਹਾਨੂੰ ਜ਼ਿਲ੍ਹਾ ਦੋਈ ਸੈੱਟ ਕਰਦਾ ਇਹਨਾਂ ਤੁਹਾਨੂੰ ਲੱਗਦਾ ਜੀ ਹੋਰ ਲੋੜੇ ਤੇ ਪੈਰ ਕਿੰਨਾ ਭਾਵੇਂ ਇੱਕ ਇੱਕ ਮੈਂ ਕਿੰਨਾ ਭਾਵੇਂ ਇੱਕ ਇੱਕ ਹਲਕਾ ਕਰਦੇ ਗਲੀ ਮੁਹੱਲਾ ਕਰ ਦੋ ਜਿਹੜੀ ਸਾਡੀ ਪਾਰਟੀ ਇਹਦੇ ਪੰਨਾ ਪੰਨੇ ਤੱਕ ਜਾਂਦੀ ਆ ਬਾਕੀ ਸੂਬਿਆਂ 'ਚ ਹਰ ਆਪਾਂ ਦੇ ਕਰੀ ਅਕਾਲੀ ਦਲ ਦੀ ਮੇਰੇ ਕੰਮ ਨਹੀਂ ਪੱਤੇ ਤੇ ਨਹੀਂ ਗਏ ਇਹਨੇ ਫਿਰ ਤਿੰਨ ਜ਼ਿਲ੍ਹੇ ਦੇ ਤਿੰਨ ਭਾਵੇਂ ਆ ਤੁਸੀਂ ਬਾਕੀ ਸੂਬਿਆਂ 'ਚ ਵੇਖ ਲਓ ਯੂਪੀ ਦੇ ਕੁਝ ਹਾਜ ਉਹਦੇ ਬੋਟਰ ਲਿਸਟਸ ਆ ਕਿ ਉਹਨੇ ਮੰਡੇ ਪਏ ਉਹਨੇ ਕੀ ਕਿਸਾਨਾਂ ਨੂੰ ਨਾਲ ਲੈ ਕੇ ਤੁਰੋਗੇ ਪਤਾ ਵਰਗਤਨ ਦਾਰਿਆ ਬੀਜੀਬੀ ਦਾ ਪਹਿਲਾ ਤੋਂ ਕਿਵੇਂ ਦਿੱਖਦੇ ਹੋ ਕਿਸਾਨਾਂ ਦਾ ਨੂੰ ਆ ਤੁਸੀਂ ਵੇਖੋ ਆ ਜਾਕਰ ਸਾਹਿਬ ਵੀ ਅਸ਼ਵੀ ਸ਼ਰਮਾ ਜੀ ਦੇ ਚਲੇ ਸਾਡੀ ਹਾਈ ਕਮਾਂਡ ਆ ਸਾਰੇ ਕਿਸਾਨਾਂ ਦੇ ਹੱਕ ਦੇ ਬਿਆਨ ਪਰ ਲੈਂਡ ਪੁਲਿੰਗ ਦਾ ਮਸਲਾ ਆ ਸਭ ਤੋਂ ਪਹਿਲਾਂ ਜਾਕਰ ਸਾਹਿਬ ਨੇ ਫਿਰ ਅਸ਼ਵੀ ਸ਼ਰਮਾ ਜੀ ਨੇ ਚੁੱਕਿਆ ਕਿਦਾ ਸਾਨੂੰ ਫਾਇਦਾ ਹੀ ਹੋਣਾ ਵੀ ਬੰਦਾ ਕਹਿੰਦਾ ਆ ਕਿ ਹਾ ਦਾ ਨਾਰਾ ਮਾਰਨਾ ਕਿ ਕੋਈ ਮਰਦ ਜੰਮੜਾ ਹੀ ਮਾਰਦਾ ਉਹਦੀ ਕਿਰਪਾ ਹੋਵੇ ਮਾਰਦਾ ਜੇ ਕਿਸੇ ਦੇ ਪੈਰ ਤੋਂ ਖੰਡਾ ਕੱਢਿਆਊਗਾ ਤੇ ਗੁਰੂ ਕਨਫਾ ਕਰਦਾ ਇਹਦੇ ਗੱਲਾਂ ਬਾਤਾਂ ਜੋ ਬੱਤੀ ਕਰੀਓ ਗਲਤ ਮੈਂ ਫੇਰ بار-बार ਕਰਦਾ ਇਹ ਗੱਲਾਂ ਨਾ ਢੇਡਣੀ ਭਰਦੇ ਸਵਾ 4 ਲੱਖ ਕਰੋੜ ਦਾ ਕਰਜ਼ਾ ਗੱਲਾਂ ਨਾਲ ਨਹੀਂ ਲੱਤਣਾ ਇਹ ਤੁਹਾਡੀ ਵੋਟਾਂ ਨੇ ਫੈਸਲਾ ਕਰਨਾ ਇਹ ਗੁੰਡਾ ਕਰਦੀਆਂ ਬਦਮਾਸ਼ੀਆਂ ਜੋ ਪੰਜਾਬ ਦਾ ਮੋਹਰ ਬਣਿਆ ਪਿਆ ਆ ਗੈਂਗਸਟਰ ਦੁਆਰਾ ਅੱਜ ਵੀ ਵੀਰਦੇ ਪਏ ਕਿਸੇ ਨੂੰ ਧਮਕੀਆਂ ਦੇ ਕੇ ਮੈਂ ਖੁਦ ਨੂੰ ਤਾਂ ਸਾਨੂੰ ਧਮਕੀ ਆਉਂਦੀ ਹੈ ਮੱਥੇ ਦਾ ਭਾਵੇਂ ਆ ਇਹ ਵੀਰੋ ਉਹਨਾਂ ਦਾ ਇਹ ਕਰਨਾ ਹੀ ਮਿਹਨਤ ਕਰਦੀਆਂ ਤੁਹਾਡੇ ਹਰ ਇੱਕ ਨੂੰ ਕਹੀ ਭਾਈਵਾਲ ਬਣਾਉਣਾ ਹੈ ਠੀਕ ਹੈ ਵਨ ਆਫ ਦਾ ਪ੍ਰੀਮੀਅਮ ਐਂਡ ਪ੍ਰੈਸਟੀਜੀਅਸ ਪ੍ਰੋਫੈਸ਼ਨਲ ਇੰਸਟੀਟਿਊਟਸ ਪ੍ਰੋਵਾਈਡਿੰਗ ਅ ਵਾਈਡ ਰੇਂਜ ਆਫ ਪ੍ਰੋਫੈਸ਼ਨਲ ਕੋਰਸਸ ਵਿਦ 100% ਪਲੇਸਮੈਂਟ ਅਸਿਸਟੈਂਸ ਵੀ ਆਰ 3 ਸਾਈ ਗਰੁੱਪ ਆਫ ਇੰਸਟੀਟਿਊਟਸ